ਜਰਨਲ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਵੀ ਮਰਨ ਵਾਸਤੇ ਕਿਹੜੀ ਜਗ੍ਹਾ ਚੰਗੀ ਹੈ? ਉਹ ਕਹਿੰਦੇ ਵੀ ਦੋ ਜਗ੍ਹਾ ਸਭ ਤੋਂ ਚੰਗੀਆਂ ਹੁੰਦੀਆਂ ਧਰਮੀ ਬੰਦੇ ਲਈ, ਦੋ ਥਾਵਾਂ। ਇੱਕ ਤਾਂ ਉਹ ਥਾਂ ਜਿਹੜੀ ਉਹਨਾਂ ਦੇ ਧਰਮ ਦਾ ਮੁਕੱਦਸ ਤੀਰਥ ਹੋਵੇ, ਪਵਿੱਤਰ ਪਾਕ ਥਾਂ ਹੋਵੇ। ਜੇ ਬੰਦੇ ਦੀ ਆਪਣੇ ਧਰਮ ਦੇ ਕੇਂਦਰ ਤੇ ਮੌਤ ਆ ਜਾਵੇ ਤਾਂ ਸਮਝ ਲੈਂਦਾ ਬੰਦਾ ਮੇਰਾ ਜੀਵਨ ਸਫਲਾ ਹੋ ਗਿਆ। ਜਾਂ ਫਿਰ ਉਹਦੇ ਪੁਰਖਿਆਂ ਦੀ ਧਰਤੀ, ਉਹਦੇ ਬਜ਼ੁਰਗਾਂ ਦੀ ਧਰਤੀ ਮਰਨ ਵਾਸਤੇ ਹੋਵੇ, ਉਹ ਵੀ ਉਸ ਤੋਂ ਦੂਜੇ ਨੰਬਰ ਦੇ ਉੱਤੇ ਚੰਗੀ ਮੰਨੀ ਜਾਂਦੀ ਹੈ। ਕਹਿੰਦੇ ਹਰਮੰਦਰ ਸਾਹਿਬ ਦੋਨੋਂ ਹੀ ਇੱਛਾ ਪੂਰੀਆਂ ਕਰ ਰਿਹਾ ਕਿ ਹਰਮੰਦਰ ਸਾਹਿਬ ਵਰਗਾ ਮੁਕੱਦਸ ਤੀਰਥ ਦੁਨੀਆ ਦੇ ਵਿੱਚ ਨਹੀਂ ਹੈ, ਹਰਮੰਦਰ ਸਾਹਿਬ ਨਾਲੋਂ ਪਵਿੱਤਰ ਥਾਂ ਦੁਨੀਆ ਵਿੱਚ ਨਹੀਂ ਹੈ। ਤੇ ਦੂਜੀ ਇਹ ਧਰਤੀ ਸਾਡੇ ਬਜ਼ੁਰਗਾਂ ਦੀ ਹੈ, ਸਾਡੇ ਪੁਰਖਿਆਂ ਦੀ ਹੈ, ਸਾਡੇ ਸ਼ਹੀਦਾਂ ਦੀ ਹੈ। ਤੇ ਐਸੀ ਪਵਿੱਤਰ ਥਾਂ ਨੂੰ ਛੱਡ ਕੇ ਕਿਤੇ ਹੋਰ ਜਾਈਏ ਫਿਰ ਨਰਕਾਂ ਦੇ ਭਾਗੀ ਬਣਨ ਵਾਲੀ ਗੱਲ ਹੈ। ਸੋ ਐਡੇ ਐਡੇ ਉਹਨਾਂ ਗੁਰਮੁਖਾਂ ਦੇ ਵਿਚਾਰ, ਇੰਨੀ ਦ੍ਰਿੜਤਾ, ਇੰਨੀ ਦਲੇਰੀ, ਐਡੀ ਵੱਡੀ ਕੁਰਬਾਨੀ ਸਾਧ ਸੰਗਤ ਜੀ ਜਰਨਲ ਸਾਹਿਬ ਦੀ ਮਹਾਂਪੁਰਖੇ ਸੇਵਾ ਡਿਊਟੀ ਨਾ ਲਾਉਂਦੇ ਤਾਂ ਸਾਧ ਸੰਗਤ ਜੀ ਹਿੰਦੁਸਤਾਨ ਦੀ ਐਡੀ ਵੱਡੀ ਹਕੂਮਤ ਨੂੰ ਭਾਜੜਾਂ ਪਾਉਣੀਆਂ ਬੜੀਆਂ ਮੁਸ਼ਕਲ ਸਨ। ਬਹੁਤ ਵੱਡੀ ਜਰਨਲ ਸਰਦਾਰ ਸੁਬੇਗ ਸਿੰਘ ਜੀ ਦੀ ਕੁਰਬਾਨੀ ਔਰ ਸੇਵਾ ਹੈ, ਉਹਨਾਂ ਦੀ ਯਾਦ ਵੀ ਆਪਾਂ ਤਾਜ਼ੀ ਕਰ ਰਹੇ ਹਾਂ। ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਕਿਹੜੀ ਸ਼ਖਸੀਅਤ ਹੈ? ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਸੁਪੁੱਤਰ ਹੈ। ਇੱਕ ਦਿਨ ਮਹਾਂਪੁਰਖ ਵੱਡੇ ਸਾਹਿਬਜ਼ਾਦਿਆਂ ਦੀ ਕਥਾ ਕਰ ਰਹੇ ਸਨ। ਕਥਾ ਕਰਨ ਤੋਂ ਬਾਅਦ ਬਚਨ ਕੀਤਾ ਕਿ ਹੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੇਰੇ ਚਾਰ ਲਾਲ ਐ, ਮੈਨੂੰ ਦੋ ਪੁੱਤਰ ਤੂੰ ਦਿੱਤੇ ਐ। ਮੈਂ ਅਰਦਾਸ ਕਰਦਾ ਕਿ ਮੇਰਾ ਵੱਡਾ ਪੁੱਤਰ ਅਮਰੀਕ ਸਿੰਘ ਤੂੰ ਆਪਣੇ ਧਰਮ ਦੇ ਲੇਖੇ ਉਹਦੀ ਜ਼ਿੰਦਗੀ ਲਾ ਲਈ ਤਾਂ ਮੇਰਾ ਜੀਵਨ ਸਫਲਾ ਮੈਂ ਸਮਝਾਂਗਾ। ਉਹਦੀ ਸ਼ਹਾਦਤ ਕੌਮ ਲਈ, ਪੰਥ ਲਈ ਹੋ ਜਾਏ ਤਾਂ ਇਸ ਤੋਂ ਵੱਡੀ ਮੈਨੂੰ ਪ੍ਰਸੰਨਤਾ ਨਹੀਂ ਹੋਏਗੀ।
ਕਿੱਡੇ ਵੱਡੇ ਮਹਾਂਪੁਰਖ ਦੇ ਪੁੱਤਰ ਔਰ ਕਿੱਡੇ ਵੱਡੇ ਮਹਾਂਪੁਰਖ ਦੀ ਅਰਦਾਸ ਤੇ ਭਾਈ ਅਮਰੀਕ ਸਿੰਘ ਜੀ ਨੇ ਪੂਰੀ ਕੀਤੀ ਸ੍ਰੀ ਹਰਿਮੰਦਰ ਸਾਹਿਬ, ਔਰ ਜਿਨ੍ਹਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਦੇਸ਼ ਦੇ ਵਿੱਚ, ਹਿੰਦੁਸਤਾਨ ਵਿੱਚ, ਪੰਜਾਬ ਵਿੱਚ। ਨੌਜਵਾਨ ਜਵਾਨੀ ਨਾਸਤਿਕ ਪ੍ਰਚਾਰ ਦੇ ਅਸਰ ਥੱਲੇ ਆ ਕੇ ਕੁਰਾਹੇ ਪਈ ਹੋਈ ਸੀ।